ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਔਰ ਗੱਲ ਕਰਦੇ ਹਾਂ ਜ਼ਿਲ੍ਹਾ ਮੋਗਾ ਦੀ, ਤਾਂ ਆਮ ਆਦਮੀ ਪਾਰਟੀ ਵੱਲੋਂ ਬੀਤੇ ਦਿਨੀ ਇੱਕ ਲਿਸਟ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਜਿਹੜੀਆਂ ਨਵੀਆਂ ਅਹੁਦੇਦਾਰਾਂ ਦੀਆਂ ਜਿਹੜੀ ਫੇਰ ਬਦਲ ਕੀਤਾ ਗਿਆ ਹੈ, ਉਸ ਦੇ ਵਿੱਚ ਬਰਿੰਦਰ ਸ਼ਰਮਾ ਜੀ ਮਧੇਕੇ, ਉਹਨਾਂ ਨੂੰ ਜ਼ਿਲ੍ਹਾ ਮੋਗਾ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਵਜੋਂ ਜਿਹੜਾ ਅਹੁਦਾ ਮਿਲਿਆ ਹੈ। ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਕਿਉਂਕਿ ਅੱਗੇ ਜਿਹੜਾ ਇਲੈਕਸ਼ਨ ਦਾ ਟਾਈਮ ਆ ਰਿਹਾ, ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸ ਵਕਤ ਤੁਸੀਂ ਦੇਖ ਸਕਦੇ ਹੋ ਬਰਿੰਦਰ ਸ਼ਰਮਾ ਜੀ, ਅੰਮ੍ਰਿਤਪਾਲ ਸਿੰਘ ਜੀ ਖਾਲਸਾ ਸਾਡੇ ਨਾਲ ਮੌਜੂਦ ਹੈ। ਆਪਾਂ 2 ਮਿੰਟ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਖਾਲਸਾ ਜੀ, ਕੀ ਕਹਿਣਾ ਚਾਹੋਗੇ? ਬਰਿੰਦਰ ਸ਼ਰਮਾ ਮਧੇਕੇ, ਜਿਨ੍ਹਾਂ ਨੇ ਲੰਬਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਦਰੀਆਂ ਝਾੜਨ ਤੋਂ ਲੈ ਕੇ, ਇਹ ਬੱਚਾ ਬੱਚਾ ਜਾਣਦਾ ਕਿ ਉਹਨਾਂ ਨੇ ਕਿੰਨਾ ਕੰਮ ਕੀਤਾ, ਹਾਰਡ ਵਰਕ ਕੀਤਾ ਹੈ। ਕਿਵੇਂ ਲੱਗਦਾ ਹੈ, ਅੱਜ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਮਿਲਿਆ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਢਿੱਲੋਂ ਸਾਹਿਬ, ਤੁਹਾਡਾ Real Fact News ਦਾ ਅਸੀਂ ਧੰਨਵਾਦ ਕਰਦੇ ਹਾਂ, ਜੋ ਸਾਡੀ ਤੁਸੀਂ ਖੁਸ਼ੀ ਨੂੰ ਦੂਣਾ ਚੌਣਾ ਕਰਨ ਵਾਸਤੇ ਇੱਥੇ ਪਹੁੰਚੇ। ਦੂਸਰੀ ਗੱਲ ਜਿਹੜੀ ਤੁਸੀਂ ਸ਼ਰਮਾ ਜੀ, ਬਰਿੰਦਰ ਕੁਮਾਰ ਸ਼ਰਮਾ ਜੀ ਬਾਰੇ ਕੀਤੀ ਹੈ, ਵਾਕਈ ਤੁਸੀਂ ਸਹੀ ਕਿਹਾ ਕਿ ਦਰੀਆਂ ਝਾੜਨ ਤੋਂ ਲੈ ਕੇ 12 ਸਾਲ, 13 ਸਾਲ ਹੋ ਗਏ ਆਹ ਸਮਾਂ ਆਉਂਦਿਆਂ ਨੂੰ। ਤੇ ਇਹਦੇ ਨਾਲ ਕੀ ਹੋਇਆ, ਜਿਹੜਾ ਇਹਨਾਂ ਨੂੰ ਪਾਰਟੀ ਨੇ ਮਾਨ ਸਨਮਾਨ ਬਖਸ਼ਿਆ, ਜ਼ਿੰਮੇਵਾਰੀ ਇੱਕ ਹੁੰਦੀ ਆ, ਮਾਨ ਸਨਮਾਨ ਜ਼ਿੰਮੇਵਾਰੀ ਹੁੰਦੀ ਆ, ਉਹਦੇ ਨਾਲ ਬੰਦੇ ਦੀ ਪਦਵੀ ਵੀ ਵੱਧਦੀ ਆ, ਕਿਉਂਕਿ ਪਾਰਟੀ ਨੂੰ ਵਿਸ਼ਵਾਸ ਵੱਧਦਾ ਤੇ ਉਹੀ ਜ਼ਿੰਮੇਵਾਰੀ ਵੱਧਦੀ ਆ। ਤੇ ਉਹਦੇ ਨਾਲ ਜਿਹੜੇ ਪੁਰਾਣੇ ਟਕਸਾਲੀ ਵਰਕਰ ਆ, ਉਹਨਾਂ ਨੂੰ ਬਹੁਤ ਜ਼ਿਆਦਾ ਮਾਣ ਮਿਲਿਆ। ਦੂਜੇ ਨੰਬਰ ਤੇ ਉਹਨਾਂ ਨੂੰ ਆਸ ਬੱਝੀ ਇਸ ਗੱਲ ਦੀ ਕਿ ਪਾਰਟੀ ਵਾਕਈ ਦਰੀਆਂ ਝਾੜਨ ਵਾਲਿਆਂ ਨੂੰ ਮਾਣ ਸਨਮਾਨ ਦਿੰਦੀ ਆ, ਤੇ ਜਿਹੜੇ ਹੋਰ ਵੀ ਦਰੀਆਂ ਝਾੜਨ ਵਾਲੇ ਆ, ਉਹਨਾਂ ਨੂੰ ਵੀ ਆਸ ਵੀ ਬੱਝੀ ਆ, ਮਾਣ ਵੀ ਵਧਿਆ ਉਹਨਾਂ ਦਾ।
ਜੀ ਦਰਸ਼ਕੋ, ਤੁਹਾਨੂੰ ਯਾਦ ਹੋਵੇਗਾ Real Fact News ਜ਼ਰੀਏ ਬਰਿੰਦਰ ਕੁਮਾਰ ਮਧੇਕੇ ਜੀ ਨਾਲ ਆਪਾਂ ਇੱਕ ਇੰਟਰਵਿਊ ਸਾਂਝੀ ਕੀਤੀ ਸੀ ਤੇ ਜਿਸ ਦੇ ਵਿੱਚ ਸ਼ਰਮਾ ਜੀ ਨੇ ਕਿਹਾ ਸੀ ਕਿ ਮੈਂ ਕਦੇ ਪਾਰਟੀ ਤੋਂ ਕੋਈ ਅਹੁਦੇ ਦੀ ਲਾਲਸਾ ਜਾਂ ਕੋਈ ਟਿਕਟ ਦੀ ਲਾਲਸਾ ਜਿਹੜੀ ਨਹੀਂ ਰੱਖੀ ਤੇ ਨਾ ਰੱਖਾਂਗਾ, ਪਰ ਜਦੋਂ ਪਾਰਟੀ ਨੂੰ ਕੋਈ ਲੱਗਿਆ ਕਿ ਮੇਰੇ ਨੂੰ ਕੋਈ ਜ਼ਿੰਮੇਵਾਰੀ ਦੇਣ ਬਾਰੇ ਸੋਚਿਆ, ਤਾਂ ਉਸ ਵੇਲੇ ਪਾਰਟੀ ਜਦੋਂ ਚਾਹੇਗੀ ਤਾਂ ਮੈਂ ਹਾਜ਼ਰ ਹਾਂ, ਪਰ ਆਪਣੇ ਵੱਲੋਂ ਮੈਂ ਕੋਈ ਲਾਲਸਾ ਨਹੀਂ ਰੱਖੀ। ਸ਼ਰਮਾ ਜੀ, ਕੀ ਮਹਿਸੂਸ ਕਰ ਰਹੇ ਹੋ ਅੱਜ? ਕਿਸੇ ਸਮੇਂ ਜਿਹੜਾ ਇੱਕ ਕਹਿੰਦੇ ਹੁੰਦੇ ਆ ਕਿ ਸਿੰਗਲ ਤੋਂ ਸ਼ੁਰੂ ਹੋਏ ਸੀਗੇ ਤੇ ਕਾਫਲਾ ਬਣਦਾ ਗਿਆ, ਮਿਹਨਤ ਕੀਤੀ, ਪਾਰਟੀ ਸਰਕਾਰ ਬਣੀ। ਜਦੋਂ ਸਰਕਾਰ ਬਣਦੀ ਹੈ ਤਾਂ ਹਰ ਇੱਕ ਬੰਦੇ ਦੇ ਮਨ 'ਚ ਹੁੰਦਾ ਹੈ, ਪਾਰਟੀ ਵਰਕਰ ਦੇ, ਕਿ ਮੈਨੂੰ ਕੋਈ ਅਹੁਦਾ ਮਿਲੇ। ਤੁਸੀਂ ਕਿਹਾ ਸੀ ਕਿ ਮੈਂ ਕਦੇ ਕੋਈ ਅਹੁਦੇ ਦੀ ਲਾਲਸਾ ਨਹੀਂ ਰੱਖੀ ਤੇ ਅੱਜ ਅਹੁਦੇ ਨਾਲ ਨਿਵਾਜ਼ਿਆ ਹੈ ਪਾਰਟੀ ਨੇ, ਜ਼ਿਲ੍ਹਾ ਪ੍ਰਧਾਨ ਦਾ ਅਹੁਦਾ, ਕੀ ਮਹਿਸੂਸ ਕਰ ਰਹੇ ਹੋ?
ਦੇਖੋ, ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਇੱਥੇ ਸਾਡੀ ਖੁਸ਼ੀ 'ਚ ਸ਼ਾਮਲ ਹੋਏ ਹੋ। ਤੇ ਦੂਜੇ ਨੰਬਰ 'ਤੇ ਮੈਂ ਧੰਨਵਾਦ ਸਾਰੇ ਹਾਈ ਕਮਾਨ ਦਾ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਕੇਜਰੀਵਾਲ ਸਾਹਿਬ, ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ, ਸਰਦਾਰ ਭਗਵੰਤ ਮਾਨ ਜੀ, ਉਹਨਾਂ ਦਾ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੈਨੂੰ ਇਸ ਨਿਮਾਣੇ ਨੂੰ ਐਡੀ ਵੱਡੀ ਪਦਵੀ ਦੇ ਕੇ ਨਿਵਾਜਿਆ। ਔਰ ਮੈਨੂੰ ਨਿਵਾਜਣ ਦੇ ਨਾਲ ਜਿਹੜੇ ਮੇਰੇ ਨਾਲ ਦੇ ਸੰਗੀ ਸਾਥੀ ਹੈ, ਉਹਨਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਨੇ, ਜਿਨ੍ਹਾਂ ਨੂੰ ਕਈ ਕਈ ਵਿਰੋਧੀ ਗੱਲਾਂ ਕਰਦੇ ਸੀ, ਯਾਰ ਇਹ ਪਾਰਟੀ ਵੱਡਿਆਂ ਨੂੰ ਉਹ ਕਰਦੀ ਹੈ। ਵੀ ਮੈਂ ਸਮਝਦਾ ਕਿ ਜਿਹੜਾ ਮੇਰੀ ਮਿਹਨਤ ਦਾ ਮੁੱਲ ਪਾਇਆ ਤਾਂ ਸਾਰਿਆਂ ਦਾ ਮੁੱਲ ਪੈ ਰਿਹਾ।
ਸ਼ਰਮਾ ਜੀ, ਕਦੇ ਤੁਹਾਨੂੰ ਸੀਗਾ ਕੋਈ ਅਹਿਸਾਸ ਸੀਗਾ ਕਿ ਪਾਰਟੀ ਐਡੀ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੀ ਹੈ?
ਨਹੀਂ, ਬਿਲਕੁਲ ਵੀ ਨਹੀਂ। ਮੈਨੂੰ ਪਰਸੋਂ ਅਨਾਉਂਸਮੈਂਟ ਹੋਈ ਹੈ ਤੇ ਰਾਤ ਨੂੰ ਮੈਨੂੰ ਫੋਨ ਆਉਂਦਾ ਕਿ ਕੱਲ੍ਹ ਨੂੰ ਤੁਹਾਡੀ ਮੀਟਿੰਗ ਹੈ ਚੰਡੀਗੜ੍ਹ। ਤਾਂ ਚੰਡੀਗੜ੍ਹੋਂ ਹਜੇ ਵਾਪਸ ਮੈਂ ਪਿੰਡ ਨਹੀਂ ਪਹੁੰਚਿਆ ਤੇ ਅਨਾਉਂਸਮੈਂਟ ਜ਼ਿਲ੍ਹਾ ਪ੍ਰਧਾਨ ਦੀ ਮਿਲ ਗਈ ਹੈ ਜੀ।
ਚਾਰ ਵਿਧਾਨ ਸਭਾ ਹਲਕੇ।
ਹਾਂਜੀ, ਹਾਂਜੀ।
ਜੀ, ਚਾਰ ਵਿਧਾਨ ਸਭਾ ਹਲਕੇ ਜ਼ਿਲ੍ਹੇ ਦੇ ਵਿੱਚ ਆਉਂਦੇ ਆ। ਚਾਰ ਐਮਐਲਏਜ਼ ਨੂੰ ਨਾਲ ਲੈ ਕੇ ਚੱਲਣਾ, ਚਾਰ ਹਲਕਿਆਂ ਦੇ ਜਿਹੜੇ ਵਰਕਰ ਹੈ, ਅਹੁਦੇਦਾਰ ਹੈ, ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਕਿਵੇਂ ਲੱਗਦਾ? ਜ਼ਿੰਮੇਵਾਰੀ ਵੱਡੀ ਹੈ, ਤਿਆਰ ਹੋ?
ਦੇਖੋ, ਜ਼ਿੰਮੇਵਾਰੀ ਵੱਡੀ ਹੈ ਤੇ ਪਰ ਜਦੋਂ ਜਿਹੜੀ ਚੀਜ਼ ਆਪਾਂ ਕਿਸੇ ਚੀਜ਼ ਦਾ ਤਹੱਈਆ ਕਰ ਲਈਏ ਕਿ ਇਹਨੂੰ ਪੂਰਾ ਕਰਨਾ ਹੈ, ਤੇ ਜ਼ਿੰਮੇਵਾਰੀ ਵੱਡੀ ਨਹੀਂ ਹੁੰਦੀ। ਬਾਕੀ ਸਾਰੇ ਐਮਐਲਏ ਸਾਰੇ ਨਾਲ ਨੇ, ਉਹਨਾਂ ਦਾ ਸਾਥ, ਪਾਰਟੀ ਵਰਕਰਾਂ ਦਾ ਸਾਥ, ਸਾਰਿਆਂ ਦਾ, ਕੋਈ ਵੱਡੀ ਗੱਲ ਨਹੀਂ।
ਤੇ ਆਉਣ ਵਾਲੀ ਜਿਹੜੀ ਅੱਗੇ ਬਾਈ ਇਲੈਕਸ਼ਨ ਲੁਧਿਆਣਾ ਦੇ ਵਿੱਚ ਹੋ ਰਹੀ ਹੈ, ਕਿਵੇਂ ਲੱਗਦਾ ਹੈ, ਆਮ ਆਦਮੀ ਪਾਰਟੀ ਦੀ ਜਿਵੇਂ ਸਮੇਂ ਦੀ ਸਰਕਾਰ ਹੈ ਤੇ ਬਾਈ ਇਲੈਕਸ਼ਨ ਦੇ ਵਿੱਚ ਕੀ ਸਥਿਤੀ ਦੇਖਦੇ ਹੋ, ਆਮ ਆਦਮੀ ਪਾਰਟੀ ਦਾ ਕਿਹੋ ਜਿਹਾ ਰਿਜ਼ਲਟ?
ਬਹੁਤ ਵਧੀਆ ਜੀ। ਜਲੰਧਰ ਅਸੀਂ ਮੇਰੇ ਹਿਸਾਬ ਨਾਲ 37,000 ਤੇ ਜਿੱਤੇ ਸੀ, ਇੱਥੇ 50,000 ਤੋਂ ਉੱਪਰ ਜਿੱਤਾਂਗੇ।
ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ। ਇਹ ਸਨ ਆਮ ਆਦਮੀ ਪਾਰਟੀ ਜ਼ਿਲ੍ਹਾ ਮੋਗਾ ਦੇ ਨਵੇਂ ਚੁਣੇ ਗਏ ਪ੍ਰਧਾਨ ਬਰਿੰਦਰ ਕੁਮਾਰ ਮਧੇਕੇ ਜੀ, ਜਿਨ੍ਹਾਂ ਨੂੰ ਪਾਰਟੀ ਨੇ ਬੀਤੇ ਦਿਨੀ ਜਿਹੜੀ ਲਿਸਟ ਜਾਰੀ ਹੋਈ ਹੈ, ਉਹਦੇ ਵਿੱਚ ਮੋਗਾ ਜ਼ਿਲ੍ਹੇ ਦਾ ਪ੍ਰਧਾਨ ਵਜੋਂ ਨਿਯੁਕਤ ਕੀਤਾ। ਸੋ ਉਮੀਦ ਕਰਦੇ ਹਾਂ ਕਿ ਵਰਕਰਾਂ ਦੀਆਂ ਉਮੀਦਾਂ, ਪਾਰਟੀ ਦੀਆਂ ਉਮੀਦਾਂ ਤੇ ਸ਼ਰਮਾ ਜੀ ਖਰੇ ਉਤਰਨਗੇ ਤੇ ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਦਾ ਜਿਹੜਾ ਕਾਰਜਕਾਲ ਹੈ, ਇਹ ਕਿਹੋ ਜਿਹਾ ਰਿਹਾ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇੱਕ ਹਾਰਡ ਵਰਕਿੰਗ ਤੇ ਇੱਕ ਡਿਜ਼ਰਵਿੰਗ ਕੈਂਡੀਡੇਟ ਨੂੰ ਪਾਰਟੀ ਨੇ ਅਹੁਦਾ ਦੇ ਕੇ ਨਵਾਜ਼ਿਆ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਰਿਪੋਰਟ।